ਸ਼ਤਾਬਦੀ ਟ੍ਰੇਨ 'ਚ ਇੱਕ ਯਾਤਰੀ ਨੂੰ ਦਿੱਤੇ ਗਏ ਸੂਪ ਵਿੱਚ ਕਾਕਰੋਚ ਮਿਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਮਗਰੋਂ ਚੰਡੀਗੜ੍ਹ ਦੀ ਕੰਜ਼ਿਊਮਰ ਕੋਰਟ ਨੇ ਫੈਸਲਾ ਸੁਣਾਉਂਦੇ ਹੋਏ ਸ਼ਿਕਾਇਤਕਰਤਾ ਨੂੰ ਦਸ ਹਜ਼ਾਰ ਰੁਪਏ ਤੇ ਮੁਕੱਦਮਾ ਖਰਚ ਦੇ ਪੰਜ ਹਜ਼ਾਰ ਰੁਪਏ ਦੇਣ ਦੇ ਹੁਕਮ ਦਿੱਤੇ ਨੇ। ਸ਼ਤਾਬਦੀ ਟ੍ਰੇਨ 'ਚ ਦਿੱਲੀ ਤੋਂ ਚੰਡੀਗੜ੍ਹ ਜਾ ਰਹੇ ਯਾਤਰੀ ਨੂੰ ਦਿੱਤੇ ਗਏ ਸੂਪ 'ਚ ਮਰਿਆ ਹੋਇਆ ਕੋਕਰੋਚ ਮਿਲਿਆ। ਇਸ ਤੋਂ ਇਲਾਵਾ ਜਦੋਂ ਸੂਪ ਅਤੇ ਬ੍ਰੈਡ ਤੇ ਐਕਸਪਾਇਰੀ ਡੇਟ ਲਿਖੀ ਹੋਈ ਦੇਖੀ ਤਾਂ ਉਹ ਵੀ ਖਤਮ ਹੋ ਚੁੱਕੀ ਸੀ, ਜਿਸ ਤੋਂ ਬਾਅਦ ਰਾਹਿਲ ਮਹਾਜਨ ਨੇ ਆਪਣੇ ਮੋਬਾਈਲ ਤੇ ਮਰੇ ਹੋਏ ਕਾਕਰੋਚਾਂ ਦੇ ਨਾਲ ਸੂਪ ਦੀਆਂ ਤਸਵੀਰਾਂ ਲਈਆਂ ਅਤੇ I R C T C ਦੀ ਸ਼ਿਕਾਇਤ ਬੁੱਕ ਰਾਹੀਂ ਸ਼ਿਕਾਇਤ ਦਰਜ ਕਰਵਾਈ। ਚੰਡੀਗੜ੍ਹ ਸੈਕਟਰ ਉੱਨੀ ਦੇ ਰਹਿਣ ਵਾਲੇ ਐਡਵੋਕੇਟ ਰਾਹਿਲ ਮਹਾਜਨ ਨੇ ਜ਼ਿਲ੍ਹਾ ਖਪਤਕਾਰ ਝਗੜਾ ਨਿਵਾਰਨ ਕਮਿਸ਼ਨ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ। ਸ਼ਿਕਾਇਤ ਵਿੱਚ Indian Railway Catering and Tourism Corporation ਅਤੇ ਸਤਿਅਮ ਕੈਟਰਸ, ਜੋ ਟ੍ਰੇਨਾਂ ਵਿੱਚ ਕੈਟਰਿੰਗ ਸੇਵਾਵਾਂ ਪ੍ਰਦਾਨ ਕਰਦਾ ਹੈ, ਨੂੰ ਧਿਰ ਬਣਾਇਆ ਗਿਆ ਸੀ। ਸੇਵਾ ਵਿੱਚ ਲਾਪਰਵਾਹੀ ਲਈ ਉਪਰੋਕਤ ਤਿੰਨਾਂ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਕਮਿਸ਼ਨ ਨੇ ਸ਼ਿਕਾਇਤਕਰਤਾ ਨੂੰ ਦਸ ਹਜ਼ਾਰ ਰੁਪਏ ਅਤੇ ਮੁਕੱਦਮੇਬਾਜ਼ੀ ਦੇ ਖਰਚੇ ਵਜੋਂ ਪੰਜ ਹਜ਼ਾਰ ਰੁਪਏ ਅਦਾ ਕਰਨ ਦੇ ਹੁਕਮ ਦਿੱਤੇ ਨੇ। ਤਿੰਨ ਸਤੰਬਰ ਦੋ ਹਜ਼ਾਰ ਤੇਈ ਨੂੰ ਰਾਹਿਲ ਮਹਾਜਨ ਆਪਣੀ ਮਾਂ ਨਾਲ ਦਿੱਲੀ ਤੋਂ ਚੰਡੀਗੜ੍ਹ ਜਾ ਰਿਹਾ ਸੀ। ਸ਼ਤਾਬਦੀ ਟ੍ਰੇਨ ਦੇ ਐਗਜ਼ੀਕਿਊਟਿਵ ਕਲਾਸ ਕੋਚ 'ਚ ਸਫ਼ਰ ਕਰ ਰਿਹਾ ਸੀ। ਉਹਨਾਂ ਟਿਕਟ ਬੁਕਿੰਗ ਤੇ ਬਾਈ ਸੌ ਛਿਆਨਵੇਂ ਰੁਪਏ ਖਰਚ ਕੀਤੇ ਸਨ। ਰੇਲ ਗੱਡੀ ਵਿੱਚ ਕੈਟਰਿੰਗ ਸਟਾਫ ਨੇ ਉਹਨਾਂ ਨੂੰ ਗਰਮ ਸੂਪ ਅਤੇ ਰੋਟੀ ਦਿੱਤੀ। ਕੁਝ ਸੂਪ ਪੀਣ ਤੋਂ ਬਾਅਦ ਸੂਪ ਦੇ ਕਟੋਰੇ ਵਿੱਚ ਇੱਕ ਮਰਿਆ ਹੋਇਆ ਕਾਕਰੋਚ ਮਿਲਿਆ ਸੀ।